ਬਹਿ ਜਾ ਇੱਧਰ ਬਹਿ ਜਾ।
ਹਾਏ ਮੈਨੂੰ ਤੇ ਬਹੁਤ ਪਤਾ ਨਹੀਂ ਕੀ ਗੱਲ
ਸਤਿ ਸ੍ਰੀ ਅਕਾਲ ਬੁਲਾ ਦੀਦੀ ਆਈ ਵੱਡੀ। ਸਤਿ ਸ੍ਰੀ ਅਕਾਲ ਬੁਲਾ ਦੀਦੀ ਆਈ ਵੱਡੀ।
ਲਾਲ
ਹਾਂ ਲਾਲਾ ਸਤਿ ਸ੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ ਹਾਏ ਨਹੀਂ ਆਪ ਨਹੀਂ ਮੈਂ ਤੇਰੀ ਵੱਡੀ ਜਠਾਣੀ ਆ।
ਨਹੀਂ ਉਹਨੂੰ ਪਤਾ ਨਹੀਂ ਨਾ ਨਵੀਂ ਸਮੀ ਵਿਆਹੀ ਆਈ ਆ। ਦੀਦੀ ਪ੍ਰੀਤ ਕਿਆ ਕਰ ਦੀਦੀ ਵੱਡੀ ਦੀਦੀ ਆ ਤੇਰੀ। ਦੀਦੀ ਕਹਿ ਕੇ ਸਤਿ ਸ੍ਰੀ ਅਕਾਲ ਬੁਲਾਇਆ ਕਰ ਚੰਗਾ।
ਦੀਦੀ ਸਤਿ ਸ਼੍ਰੀ ਅਕਾਲ।
ਬਸ ਉਹਨੂੰ ਪ- ਕਹੀਏ ਤੈਨੂੰ ਪਤਾ ਲੱਗ ਜਾਂਦਾ ਸਾਰਾ।
ਕਹੀਏ ਪਤਾ ਲੱਗ ਜਾਂਦਾ।
ਉਹ ਫਿਰ ਤੇਰੇ ਪਤਾ ਨਿਆਣੀ ਸਿਆਣੀ ਤੇ ਹੈਗੀ ਜੇ ਥੋੜਾ ਚਿਰ ਵਿਆਹੀ ਆਈ ਨੂੰ ਹੋ ਗਿਆ ਵਾ। ਤੇ ਤਾਂ ਕਰਕੇ ਤੇ ਮੈਂ ਹਾਂ ਨਵੀਂ ਸਮੀ ਆ ਕੀ ਕੰਮ ਡਾਉਣਾ ਇਹਨੂੰ?
ਤੇ ਤੂੰ ਕੱਲੀ ਛਿੱਲਣ ਨਹੀਂ ਇਹ ਨਹੀਂ ਛਲਾਉਂਦੀ ਨਾਲ ਬੈਠੀ
ਤਾਂ ਕਰਕੇ ਮੈਂ ਆਖਿਆ ਤੂੰ ਬਹਿ ਜਾ ਮੈਂ ਆਪੇ ਛਿੱਲ ਲੂੰਗੀ।
ਅੱਛਾ ਅੱਛਾ ਤੇ ਕੁੜੇ ਕੀ ਕਰਦੀ
ਨਹੀਂ ਨਹੀਂ ਕੁਛ ਨਹੀਂ ਉਦਾਂ ਹੀ ਨਾ ਆਂਦੀ ਥੋਮ ਕੱਚਾ ਥੋਮ ਖਾਵੇ ਕਿ ਉਹਨੇ ਸਰੀਰ ਨੂੰ ਤੰਦਰੁਸਤੀ ਹੁੰਦੀ ਆ
ਹੈ ਨੀ ਚੂੜਾ ਵੀ ਨਿੱਕਾ ਜਿਹਾ ਪਾਇਆ ਇਹਨੇ ਮੈਂ ਅੱਗੇ ਸੁਣਿਆ ਨੀ ਆਹ ਕਿਤੇ ਨਿਆਣੇ ਨੀ ਖੜਾ ਛੱਡਦੇ ਭੱਜੇ ਹੀ ਫਿਰਦੇ ਗਲੀਆਂ 'ਚ ਮੈਂ ਤੇ ਅੱਗੇ ਹੁਣੇ ਆਖਿਆ ਵੀ ਡਿੱਗੋਗੇ ਸੱਟ ਲਵਾਓਗੇ।
ਹਾਂ ਤੂੰ ਦੱਸ ਕਿਵੇਂ ਆਈ ਆ? ਪ੍ਰੀਤ ਕਿੱਥੇ ਚੱਲੀ? ਬਹਿ ਜਾ। ਚਾਹ ਬਣਾ ਲਿਆ ਫਿਰ ਦੀਦੀ ਆਈ ਚੰਗਾ। ਜਾ। ਚਾਹ ਵਧੀਆ ਬਣਾ ਕੇ ਲਿਆਵੀਂ ਦੁੱਧ ਦੱਧ ਪਾ ਕੇ ਦੁੱਧ ਬਾਬਾ ਚਾਹ ਪੀਂਦੀ ਇਹ।
ਠੀਕ
ਜਾ।
ਨੀ ਕੁੜੇ ਨੀ ਚੂੜੇ ਚੂੜਾ ਕਿੱਡਾ ਨਿੱਕਾ ਪਾਇਆ ਜੀ।
ਨਹੀਂ ਮੈਂ ਪਾਇਆ ਇਹਦੇ ਪਿੱਛੇ ਨਹੀਂ ਪਾਇਆ ਚੂੜਾ ਇੱਥੇ ਮੈਂ ਪਾਉਣਾ ਸੀ ਇਹਨੂੰ ਤੂੰ ਤੇਰਾ ਦਿਮਾਗ ਖਰਾਬ ਆ। ਨਹੀਂ ਨਹੀਂ
ਹੈ ਨੀ ਕੁੜੇ ਹੈਂ ਚੂੜਾ ਇਹਨੇ ਕਿੱਡਾ ਨਿੱਕਾ ਪਾਇਆ ਹੈ
ਨਹੀਂ ਪੜ੍ਹੀ ਲਿਖੀ ਆ ਨਾ ਟ੍ਰੈਂਡ ਦੇ ਹਿਸਾਬ ਨਾਲ ਚੱਲਦੀ ਹੈ ਜੋ ਆਈ ਟ੍ਰੈਂਡ ਚੱਲਣ ਦਿਆ ਛੋਟਾ ਛੋਟਾ ਹੀ ਚੂੜਾ ਚੱਲਦਾ ਉਹ ਆਪਣੇ ਵਰਗੀਆਂ ਸ਼ਦੈਣਾ ਹੁੰਦੀਆਂ ਸੀ, ਡੱਡ ਕੇ ਬਾਵਾ ਭਰ ਲੈਂਦੀਆਂ ਹੁੰਦੀਆਂ ਸੀ। ਹੁਣ ਨਹੀਂ ਉਹ ਗੱਲ ਰਹੀਗੀ।
ਮੈਂ ਤਾਂ ਕੁੜੀਆਂ ਪਾਈ ਫਿਰਦੀਆਂ ਵਾ।
ਨਹੀਂ ਆਪੋ ਆਪਣਾ ਹੁੰਦਾ ਸ਼ੌਂਕ ਪੜ੍ਹੀ ਲਿਖੀ ਕੁੜੀ ਨਹੀਂ ਇੰਨਾ ਚੂੜਾ ਪਾਉਂਦੀ
ਚੱਲ ਨਹੀਂ ਸੁਣਿਆ ਤੇ ਮੰਮੀ ਤੂੰ ਹੀ ਦੱਸਿਆ ਉਹ ਕਿਸੇ ਨੂੰ ਨਹੀਂ ਸੁਣਿਆ ਤੇ ਮੈਂ ਵੀ ਸੀਗੀ ਆਂਦੇ ਹੀ ਕਰੇ ਕਿੱਥੋਂ ਤੱਕ ਬੀਏ ਬੀਐਡ ਐਮਏ ਬੜੇ ਦੂਰ ਤੱਕ ਹੀ ਪੜ੍ਹੀ ਆਂਦੇ।
ਹਾਂ। ਇਹ ਬੜਾ ਪੜ੍ਹੀ ਆ ਮੈਂ ਤੇ ਇੰਗਲਿਸ਼ 'ਚ ਗੱਲਾਂ ਕਰਦੀ ਨਖੱਤੀ ਮੈਂ ਤਾਂ ਆਖਿਆ ਮੈਨੂੰ ਨਹੀਂ ਇੰਨੀ ਇੰਗਲਿਸ਼ ਆਉਂਦੀ ਪੰਜਾਬੀ 'ਚ ਗੱਲ ਕਰ ਫੇਰ ਹੁਣ ਮਾੜਾ ਮੋਟਾ ਜਿਹਾ ਲੱਗੀ ਬੋਲਣ ਹੋਰ ਹੀ ਪਤਾ ਨਹੀਂ ਕੀ ਬੋਲ ਬੋਲੀ ਹਾਂ ਪਤਾ ਨਹੀਂ ਤੂੰ ਪੰਜਾਬੀ ਬੋਲਦੀ ਆ ਨਾ ਉਹਨੂੰ ਪੰਜਾਬੀ ਨਹੀਂ ਸਮਝ ਆਉਂਦੀ।
ਅੱਛਾ ਤਾਂ ਹੀ ਫਿਰ ਚੁੱਪ ਚੁੱਪ ਛਾ ਦੇਣਾ ਮਤਲਬ ਨਹੀਂ ਪਤਾ ਲੱਗਦਾ ਪੰਜਾਬੀ ਚ। ਅੱਛਾ ਅੱਛਾ ਮੈਂ ਅੱਗੇ ਆਖਾਂ।
ਉਹ ਅੰਗਰੇਜ਼ੀ ਜ਼ਿਆਦਾ ਸਮਝਦੀ ਆ।
ਅੱਛਾ ਅੱਛਾ।
ਹਾਂ।
ਤੇ ਲੈ ਦੱਸ ਕੰਮ ਧੰਦਾ ਤੇਰਾ ਅੱਗੋਂ ਕਰ ਲੈਂਦੀ ਤੂੰ ਕਿਹੜੀ ਨੌਕਰੀ ਲਵਾਉਣੀ ਸੁੱਖ
ਹਾਂ, ਲੈ। ਨੌਕਰੀ ਨਹੀਂ ਕਮਲੀਏ ਕੀ ਪਤਾ ਲੱਗਦਾ ਨੌਕਰੀ ਵੀ ਲਵਾਵਾਂਗੇ। ਤੇ ਜੇ ਇੰਨੀ ਪੜ੍ਹੀ ਲਿਖੀ ਤਾਂ ਤਾਂ ਹੀ ਫਾਇਦਾ ਨੌਕਰੀ ਲਵਾਵਾਂਗੇ ਅਸੀਂ ਇਹਨੂੰ। ਉੱਥੇ ਮੈਂ ਇਹਨੂੰ ਆਖਿਆ ਟੀਚਰ ਦੇ ਫਾਰਮ ਭਰ ਦੇ ਜੇ ਨਿਕਲ ਆਏ ਤੇ ਚੱਲ ਤੂੰ ਟੀਚਰ ਬਣ ਜਾ ਤੇ ਕੋਈ ਨਹੀਂ ਘਰ ਦਾ ਤਾਂ ਮੈਂ ਘਰ ਹੀ ਲਿਆ ਕਰਨਾ ਵਾ।
ਆਹੋ ਚਲੋ ਮਰਜ਼ੀ ਤੁਹਾਡੀ ਵੈਸੇ ਕੱਲੀ ਲੱਗੀ ਰਿਹਾ ਕਰੇਂਗੀ ਘਰ ਨੂੰ
ਇਹ ਤੇ ਘਰੇ ਕਰਦੀ ਹੁੰਨੀ ਆ ਹੁਣ ਕਰ ਲੂੰਗੀ ਤੇ ਕੀ ਹੋ ਜਾਊਗਾ।
ਚਲੋ ਮਰਜ਼ੀ ਤੁਹਾਡੀ ਆਹੋ ਜਿੱਦਾਂ ਰਲ ਕੇ ਚੱਲਿਆ ਜਾਵੇ ਹੈ। ਤੁਹਾਡੀ ਕਿਹੜੀ ਸੁੱਖ ਨਾਲ ਸੱਸ ਵਾ?
ਕੀ ਤਾਰ ਆਈ ਹਾਂ
ਮੈਂ ਤਾਂ ਰਹੀ ਕੱਦੂ ਚੀਰਨੇ ਜੇ।
ਮੰਮਾ ਮੈਂ ਤੁਹਾਨੂੰ ਲੱਭਣ ਦੀ ਆ ਮੈਂ ਤੁਹਾਡੇ ਤੋਂ ਪੁੱਛਣਾ ਹੀ ਆ।
ਹਾਂ ਪੁੱਤ ਹਾਏ ਹਾਏ ਨਹੀਂ ਸੜ ਜਾਣਾ ਦਿਮਾਗ 'ਚ ਨਹੀਂ ਰਿਹਾ। ਮੈਂ ਆਖਿਆ ਨਾਲ ਵੇਖ ਹੁੰਦੀ ਨਾਲ ਮੈਨੂੰ ਆਸਮੀਨ ਨੇ ਕਿਹਾ ਵੀ ਆ ਪੜ੍ਹਨਾ ਨਹੀਂ ਆਉਂਦਾ ਤੇ ਮੈਂ ਹਾਂ ਵਰਲਡ ਮੈਡਮ ਨੇ ਔਖਾ ਜਿਹਾ ਲਿਖਤਾ ਹੀ ਤੈਨੂੰ ਪਤਾ ਮੈਂ ਕਿਹੜਾ ਹੁਣ ਏਡੀ ਏਡੀ ਅੰਗਰੇਜ਼ੀਆਂ ਜਾਣਦੀ ਪੰਜਾਬੀ ਤੇ ਮਾੜਾ ਹਾਏ ਹਾਏ ਪ੍ਰੀਤ ਨੂੰ।
ਕੀ ਨਹੀਂ ਪੜਨਾ ਆਉਂਦਾ? ਇਹ ਹੁਣ ਇੱਥੇ ਕਿਹਨੂੰ ਵਿਖਾਉਣਾ ਏ
ਹੈ?
ਲੈ, ਪੈ ਗਿਆ ਸਿਆਪਾ ਉਹਨੂੰ ਤੇ ਕੱਖ ਨਹੀਂ ਆਉਂਦਾ ਜੱਬਲ ਨੂੰ ਤੇ ਜੇ ਮੈਂ ਉਹਨੂੰ ਸੱਦ ਲਿਆ ਹੁਣ ਇਹ ਇੱਥੇ ਪਰਦੇ ਖੁੱਲ ਜਾਣੇ।
ਆ ਗਈ
ਹਾਏ ਵੇ ਰੱਬਾ ਆਹ ਕੀ ਪੰਗਾ ਪੈ ਗਿਆ। ਮੇਰੀ ਗੱਲ ਸੁਣ ਉਹਨੇ ਹੁਣ ਨਹੀਂ ਦੱਸਣਾ ਉਹ ਚਾਹ ਬਣਾਉਂਦੀ ਨਾ ਤਾਂ ਟਾਈਮ ਨਹੀਂ ਹੈਗਾ ਜਦੋਂ ਕੰਮ ਕਰੇ ਉਦੋਂ ਨਹੀਂ ਦੱਸਦੀ ਹੁੰਦੀ।
ਹਾਂ ਹਾਏ ਹਾਏ ਨੀ ਕੁੜੀ ਨੂੰ ਟਿਊਸ਼ਨ ਨਹੀਂ ਹੈਗੀ ਉਹਨੇ ਤਾਂ ਸਕੂਲ ਦੇ ਮੈਡਮ ਦੇ ਸਵੇਰੇ ਟੈਸਟ ਵਾ ਹੈ ਹੁਣ ਮਾੜਾ ਜਿਹਾ ਪੜ੍ਹਾ ਦੇ।
ਨਹੀਂ ਨਾ ਜਿੱਦ ਕਰਿਆ ਕਰ ਭੈਣਾ ਸਬਜ਼ੀ ਬਣਾਉਣ ਵਾਲੀ ਸਾਡਾ ਟਾਈਮ ਨਹੀਂ ਹੈਗਾ ਟਿਊਸ਼ਨ ਰਖਾ ਦੇ ਹਾਂ ਕੁੜੀ ਆਪਣੀ ਦੀ।
ਹੁਣ ਇਹਦੇ ਕੋਲ ਮੈਂ ਦਿਆ ਕਰੂ ਪੈਸੇ ਅੱਜ ਦੀ ਦਿਹਾੜੀ ਮੈਂ ਦੱਸ ਦੋ ਮੈਂ ਟਿਊਸ਼ਨ ਖਾ ਦਾਂਗੀ।
ਹਾਏ ਹਾਏ ਮੈਨੂੰ ਆ ਤਾਂ ਮੇਰੇ ਤੇ ਪੁੱਠੀ ਪੈ ਗਈ।
ਹੈਂ, ਸਵੇਰ ਤੋਂ ਪਤਾ ਆ ਜਾ ਕਰ ਹੈ ਆਪਣੀ ਭਾਬੀ ਕੋਲੋਂ ਹੀ ਪੜ੍ਹਨਾ।
ਲੈ ਭੈਣ ਧੱਕਾ ਹੀ ਹੈ ਦੱਸ ਮੈਂ ਉਹਨੂੰ ਤਾਂ ਪੁੱਛ ਲੈ ਜਿੰਨੇ ਪੜਾਉਣਾ ਵਾ ਤੂੰ ਹਜੇ ਸਵੇਰ ਤੋਂ ਆ ਜਿਆ ਕਰ।
ਲੈ ਦੱਸ ਸਕੂਲੇ ਤੇ ਨਹੀਂ ਟੀਚਰ ਲੱਗਣਾ ਇੰਨੇ ਇੰਨੇ ਬੱਚੇ ਪੜਾਉਣੇ ਤੇ ਜੇ ਮੇਰੀ ਕੁੜੀ ਮੈਂ ਪੈਸੇ ਹੀ ਦੇ ਕੇ ਪੜਾਉਂਗੀ ਮੈਂ ਕਿਹੜਾ ਫ੍ਰੀ ਪੜਾਉਣ ਲੱਗੀ ਆ।
ਨੇ ਸੌ ਵੇਖਣ ਚਾਖਣ ਆਉਣਾ ਉਹਨਾਂ ਆਖਣਾ ਆਉਂਦਿਆਂ ਹੀ ਇਹਨੂੰ ਖਰੇ ਨਾਲ ਪੈਸਿਆਂ ਦੀ ਭੁੱਖ ਵੜੀ ਤੇ ਕਿਤੇ ਇਹਨੇ ਕੱਢ ਦਿੱਤੀ ਪੜ ਨੌਕਰੀ ਨੂੰ।
ਚੱਲ ਕੋਈ ਨਹੀਂ ਭੈਣ ਅੱਗੇ ਤੇਰੀ ਮਰਜ਼ੀ। ਤੂੰ ਐ ਕਰ ਵੀ ਆਹ ਤੇ ਵਰਲਡ ਇੱਕ ਬਹੁਤਾ ਟਾਈਮ ਲੱਗਣਾ ਕਿਤੇ ਆ ਇਹਨੂੰ ਦੱਸ ਦੇ ਮੈਂ ਹੋਰ ਕਿਤੇ ਪਤਾ ਕਰਦੀ ਕੁੜੀ ਦਾ ਹੁਣ ਪਤਾ ਨਹੀਂ ਲੱਗਦਾ ਇਹਨੂੰ।
ਇਹ ਕੀ ਨੀ
ਤੇ ਤੈਨੂੰ ਵੀ ਤੂੰ ਵੀ ਤਾਂ ਮੇਰੇ ਵਰਗੀ ਏ। ਉਹਨੂੰ ਮੈਂ ਕਿਹਾ ਪੜਾਉਣੀ ਉਹ ਤੇ ਆਂਦੇ ਬਾਬਾ ਕੀ ਕੋਈ ਪੈਚ ਕੀ ਪੀ ਐਚ ਡੀ ਕੀ ਬੜਾ ਕੁਛ ਕੀਤਾ ਵਾ। ਉਹ ਮੈਂ ਕਿਹਾ ਐਚ ਪੀ ਕਰਾ ਕੇ ਤੇ ਤੂੰ ਕਰਾ ਲਿਆਉਂਦੀ ਕੁੜੀ ਨੂੰ ਮੇਰੇ ਸੋਖ ਹੋ ਗਿਆ ਲਾਗੇ
ਤੂੰ ਵੀ ਹੱਥ ਧੋ ਕੇ ਹੀ ਮਗਰ ਪੈ ਗਈ ਆ। ਨੀ ਪ੍ਰੀਤ! ਹਾਏ ਵੇ ਰੱਬਾ ਹੁਣ ਕੀ ਕਰਾਂ ਮੈਂ? ਪ੍ਰੀਤ!
ਮੰਮਾ ਜਲਦੀ ਦੱਸੋ ਮੈਂ ਜਾਣਾ ਘਰੇ
ਆਵੇ ਪੁੱਤ ਆਉਂਦੀ ਤੇਰੀ ਭਾਬੀ ਅੰਦਰੋਂ। ਜਾ ਭਾਬੀ ਕੋ ਵਿਖਾ ਲਿਆ ਹਾਂ। ਜਾ ਪੁੱਤ ਐ ਕਰ ਮੰਮੀ ਘਰੋਂ ਆ ਗਈ ਤੂੰ ਵੀ ਆ ਗਈ ਮੇਰੇ ਦਿਮਾਗ 'ਚ ਨਹੀਂ ਰਿਹਾ। ਜਾ ਕੇ ਜਾ ਕੇ ਸਿਲੰਡਰ ਬੰਦ ਕਰ ਦੇ ਨਾਲ ਸਬਜ਼ੀ 'ਚ ਕੜਛੀ ਮਾਰ ਦੀ ਚੰਗਾ।
ਮੇਰੇ ਕੰਮ
ਕੰਮ ਮੈਂ ਪੁੱਛ ਲਿਆਉਂਦੀ ਕੋਈ ਨਹੀਂ ਆ ਤੇਰੀ ਭਾਬੀ ਕੋਲੋਂ ਆਉਂਦੀ ਅੰਦਰੋਂ ਚਾਹ ਬਣਾਉਣ ਗਈ ਪੁੱਤ। ਫਿਰ ਆਖਣਗੇ ਨਹੀਂ ਤਾਂ ਭੱਜ ਗਈ ਹੈ। ਤੂੰ ਜਾ ਮੈਂ ਆਉਂਦੀ ਆ ਪੁੱਛ ਲਿਆਉਂਦੀ ਆ ਦੱਸ ਦੇਣੀ ਹਾਂ ਹਾਂ ਮੈਨੂੰ ਪਤਾ ਲੱਗ ਗਿਆ।
ਪੁੱਛ ਲਿਆ ਮੇਰਾ ਵਾਲਾ
ਆ, ਹਾਂ ਇਹ ਸਾਰਾ ਪੁੱਛ ਲਿਆਉਂਗੀ ਕੀ ਹੈ ਵਰਡ ਬੁਲਡ ਚ ਆ ਹਾਂ ਮੈਂ ਪੁੱਛ ਲਿਆਉਂਦੀ ਆ ਤੂੰ ਜਾ ਹਾਂ ਪਹਿਲਾਂ ਕੜਛੀ ਮਾਰ ਲਈ ਮੇਰਾ ਪੁੱਤ।
ਠੀਕ ਹੈ। ਸਿਲੰਡਰ ਬੰਦ ਕਰਨਾ ਨਾ।
ਨਹੀਂ ਪਰ ਤੇ ਵਾਧੂ ਲੈਂਦੀ ਕੁੜੀ ਮੇਰੀ। ਤੇ ਉਹ ਤੈਨੂੰ ਪਤਾ ਵਿੱਚ ਵਿੱਚ ਔਖੇ ਵਰਡ ਹੋ ਜਾਂਦੇ ਹੁਣ ਮੈਡਮਾਂ ਨੇ ਵੀ ਬੜੇ ਬੜੇ ਰੱਖੇ ਨੇ।
ਅੱਗੇ ਕਿਤੇ ਜਾਨ ਥੋੜੀ ਤੰਗ ਸੀ ਇੱਕ ਤੋਂ ਇਹ ਆਣ ਕੇ ਬਹਿ ਗਈ। ਹੁਣ ਤੇ ਇਹਦੇ ਪਰਦੇ ਜ਼ਾਹਰ ਹੋਏ ਲੈ ਆਹੋ
ਹੈ ਨੀ ਕੁੜੇ ਲਸਣ ਤੇ ਬਾਬਾ ਮੋਟਾ ਹੈ ਨਾ ਤੁਹਾਡਾ? ਸਾਡਾ ਤੇ ਕੁਛ ਨਹੀਂ ਉਤਰਾ ਏਡਾ ਏਡਾ ਚਿਚੜੀਆਂ ਜੀਆਂ ਨਾ ਗੋਡੇ ਨਾ ਘਰੇ ਤੈਨੂੰ ਪਤਾ ਬੰਦਾ ਤੁਹਾਡੇ ਤੋਂ ਗੋਡੀ ਗਾਡੀ ਦੇ ਲੈਂਦੇ ਬਾਬਾ ਬੰਦੇ। ਹਨਾ? ਹੁਣ ਤੇ ਭਾਵੇਂ ਨਿੱਕਾ ਨਾ ਹੀ ਆਖੇ ਲੱਗਾ ਕਰੇ ਅੱਗੇ ਤੇ ਬਾਬਾ ਸਬਜ਼ੀ ਤੇ ਬੈਠਾ ਰਹਿੰਦਾ। ਹੁਣ ਤੇ ਸੁੱਖ ਨਾਲ ਜੀ ਪੜ੍ਹੀ ਲਿਖੀ ਉਹ ਲੱਗਣ ਦਊਗੀ ਇਹਨੂੰ ਬਾਹਰ ਅੰਦਰ। ਪੜ੍ਹੀ ਲਿਖੀ ਆ ਗਈ
ਨਹੀਂ ਸ਼ੁਭ ਸ਼ੁਭ ਬੋਲਦੀ। ਹਾਲ ਦੀ ਘੜੀ ਤੇ ਸਭ ਕੁਝ ਠੀਕ ਹੀ ਆ। ਤੁਹਾਨੂੰ ਤੇ ਸ਼ਰੀਕੇ ਨੂੰ ਆ ਬੜੀ ਗੰਦੀ ਆਦਤ ਹੁੰਦੀ ਆ ਹਾਂ
ਚੱਲ। ਨਹੀਂ ਠੀਕ ਰਵੇ ਮੈਂ ਕਦੋਂ ਆਨੀ ਆ ਵੀ ਨਾ ਠੀਕ ਰਵੇ ਮੈਂ ਜਾਨੀ ਲੈ ਸੁੱਖੀ ਸਾਂਦੀ ਸਾਰੇ ਵਸਣ ਅਸੀਂ ਵੀ ਆਪਣੇ ਘਰ ਵਸਣ ਹੀ ਦਏ ਆ। ਹੈ
ਕਿੱਥੇ ਸ਼ਰੀਕਾ ਵਸਣ ਦਿੰਦਾ ਵਾ ਜਿਹੜੇ ਤੂੰ ਹੋਣਾ ਕੰਮ ਕਰਕੇ ਆਣ ਕੇ ਬਹਿ ਗਈ ਮੈਨੂੰ ਪੁੱਛ ਕੇ ਵੇ ਮੇਰੇ ਤੇ ਕੀ ਬੀਤਣ ਡਈ, ਕਿਹੜੇ ਭਾਅ ਟੁੱਟਣ ਦਏ।
ਲੈ ਨਹੀਂ ਆਈ ਨਹੀਂ ਕੁੜੇ।
ਨੀ ਪ੍ਰੀਤ!
ਚਾਹ ਕਿਹਾ ਸੀ ਚਾਹ ਚਾਹ ਪਾ ਕੇ ਲੈ ਜੂੰ ਕਿਹਾ ਸੀ ਚਾਹ ਪਾ ਕੇ ਲਈ ਵਧੀਆ ਜੀ ਵਧੀਆ। ਇਹਦੇ ਵਿੱਚ ਪਾਉਣਾ ਪੱਤੀ। ਤੇ ਸੱਚ ਚੇਤਾ ਆ ਗਿਆ। ਮੈਂ ਦੇਖਿਆ ਸੀ ਉਹ ਉਹਦੇ ਵਿੱਚ ਪਾਉਣੀ ਪੱਤੀ। ਉਹ ਉਹਦੇ ਵਿੱਚ। ਇਹਦੇ ਵਿੱਚ ਪਾ ਦੇਣੀ ਭਾਵੇਂ ਕਿੰਨੀ ਗੰਦੀ ਹੋਈ ਆ ਇੱਦਾਂ ਹੀ ਰਹਿਣ ਦਿੰਦੀ ਇਹਨੂੰ। ਇੱਦਾਂ ਹੀ ਪਾ ਕੇ ਲੈ ਜਾਂਦੀ।
ਇੰਨੀ ਕੁ ਪਾ ਕੇ ਲੈ ਜਾਂਦੀ ਆਪਣੇ ਜੋਗੀ ਨਹੀਂ ਬਚਾ ਕੇ ਰੱਖਣੀ ਦੱਸ ਮੈਂ। ਜੈਂਜ ਕਰਦੀ ਆ ਥੋੜੀ ਥੋੜੀ ਪੀ ਲੈਣੀ ਵਿੱਚੋਂ। ਆਹੋ ਇੰਨਾ ਇੰਨੀ ਚਾਹ ਪੀ ਕੇ ਇਹਨਾਂ ਨੂੰ ਸਾਰੀ ਇਹਨਾਂ ਨੂੰ ਦੇ ਦਿੱਤੀ ਤੇ ਮੈਂ ਕੀ ਪੀਊਂਗੀ? ਕਿੰਨੀ ਸਵਾਦ ਚਾਹ। ਹੂੰ ਆਹ ਜ਼ਿਆਦਾ ਸਵਾਦ ਈ ਆਹ ਥੋੜੀ ਜਿਹੀ ਕੌੜੀ ਆ ਉਹਨੂੰ ਦਊਂਗੀ ਜਿਹੜੀ ਆਈ। ਚਲੋ ਉਹਨੂੰ ਕੀ ਆਖਣਾ ਸੀ? ਉਹਨੂੰ ਵੀ ਭੈਣ ਹੀ ਆਖਣਾ ਸੀ ਘਰੇ ਆਖਣ ਦੇ ਸੀ। ਆਹੋ ਭੈਣ ਹੀ ਆਖਣਾ ਸੀ ਚਲੋ।
ਤੇ ਨਿਆਣਾ ਦਾ ਸੁੱਖ ਹੋ ਜੂ ਹੈ? ਘਰੇ ਪੜ੍ਹ ਲਿਆ ਕਰਨਗੇ ਹੈਂ ਅੱਗੇ ਅੱਗੇ ਜਾ ਕੇ ਕਿੱਥੇ ਜਾਣੇ ਪੈਂਦੇ।
ਛੇਤੀ ਫੜੋ ਛੇਤੀ ਮੰਮੀ ਆਂਦੀ ਸੀ ਤਾਂ ਚੁੰਨੀ ਲੈ ਕੇ ਰੱਖਣੀ ਹੈ
ਹਾਂਜੀ ਟਰੇ 'ਚ ਰੱਖ ਕੇ ਲਿਆਉਣੇ ਸੀ, ਦੀਦੀ ਆਈ ਆ ਆ ਜਾ ਬਹਿ ਜਾ ਇੱਥੇ ਨਹੀਂ ਨਹੀਂ ਇਹ ਬਹਿ ਜਾ ਇੱਥੇ ਆ ਜਾ ਆ ਜਾ ਇੱਥੇ ਬਹਿ ਜਾ ਬਹਿ ਜਾ ਆ ਜਾ।
ਇੱਥੇ ਰੱਖ ਲੈਣਾ
ਹੈਂ ਕੁੜੇ ਪ੍ਰੀਤ।
ਹਾਂ।
ਮੈਨੂੰ ਨਾ ਦੱਸੀ।
ਹਾਂਜੀ
ਆ ਕਮੀਜ਼ ਆ ਨਾ ਮੈਂ ਨਾ ਤੈਨੂੰ ਕੰਮ ਨਾ ਆਸਮੀਨ ਨੇ ਬਹੁਤ ਕਿਹਾ ਸੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ
ਆ ਮੈਨੂੰ ਦੱਸੀ ਵੀ ਕੀ ਲਿਖਿਆ ਵਾ।
ਹਾਂ।
ਮੈਨੂੰ ਮਾੜਾ ਜਿਹਾ।
ਕੱਕਾ ਕੱਕੇ ਨੂੰ ਇਹਨੂੰ ਮੰਮੀ ਨੇ ਬਿਹਾਰੀ ਕਰ ਹਾਂ ਬਿਹਾਰੀ ਕੱਕੇ ਨੂੰ ਬਿਹਾਰੀ।
ਇਹ ਤੇ ਇੰਗਲਿਸ਼ ਦੀ ਕਾਪੀ ਪ੍ਰੀਤ।
ਹਾਂ?
ਇੰਗਲਿਸ਼ ਦੀ ਕਾਪੀ ਆ।
ਕੀ?
ਯਾ ਮੇਰੀ ਭੈਣ ਕੋਈ ਨਹੀਂ ਤੁਸੀਂ ਨਾ ਟਿਊਸ਼ਨ ਖਿਲਾ ਦਿਆ ਕਰ।
ਹਾਏ ਇਦਾਂ ਦੀ ਮੇਰੀ ਲਿਪਸਟਿਕ ਵੀ ਹੈਗੀ। ਇਦਾਂ ਦੀ ਵੀ ਹੈਗੀ।
ਆਹ ਕਾਪੀ ਨਾ ਪੜ੍ਹਦੀ ਮੈਂ ਕੋਈ ਨੀ ਗਾ ਉਹਨੂੰ ਪੁੱਛ ਕੇ ਦਿੰਦੀ ਉਹਨੂੰ ਟਿਊਸ਼ਨ ਮੈਂ ਸਵੇਰੇ ਨੂੰ ਆਨੀ ਚੱਲ ਜੂਗੀ।
ਉਹ ਨਾ ਹੋਰ ਨਹੀਂ ਕੋਈ ਗੱਲ ਨਵੀਂ ਸੀ ਸਵੀਂ ਹੈ ਨਾ ਤੈਨੂੰ ਵੇਖ ਕੇ ਛਾਬਲ ਜੇ ਗਈ ਆ ਉਹਦਾ ਆਉਂਦਾ ਤੈਨੂੰ ਬੜਾ ਕੁਛ ਵਾ ਮੈਂ ਤਾਂ ਅਸੀਂ ਤੇ ਪੜ੍ਹੀ ਲਿਖੀ ਕਰਕੇ ਲਈ ਆ।
ਅੱਛਾ ਅੱਛਾ ਆਹੋ ਹੋ ਜਾਂਦਾ। ਕੋਈ ਨੀ ਗਾ ਵੀ ਉਹ ਤੇ ਗੱਲ ਕੋਈ ਨੀ ਗੀ।
ਹਾਂ ਹਾਂ
ਤੇ ਚਲ ਫਿਰ ਮੈਂ ਜਾਵਾਂ ਸਬਜ਼ੀ।
ਪ੍ਰੀਤ ਦੀਦੀ ਦੀ ਚਾਹ ਵਾ। ਤੂੰ ਉੱਥੋਂ ਹੋਰ ਲੈ ਆ ਜੇ ਚਾਹ ਪੀਣੀ ਆ ਤੇ।
ਲੈ ਮੈਂ ਚੈੱਕ ਕੀਤੀ ਆ ਜਿਆਦੀ ਸਵਾਦ ਹੈ।
ਚੰਗਾ ਫਿਰ।
ਹਾਏ।
ਕਰਮੋ ਮੈਂ ਜਾਣੀ ਆ
ਅੱਛਾ ਹਾਂ ਹਾਂ ਝੂਠ ਚੰਗਾ ਚਾਹ ਫਿਰ।
ਨਹੀਂ ਚਾਹ ਨਹੀਂ ਮੈਂ ਕੋਈ ਨਹੀਂ ਚੱਲ ਮੈਂ ਪੀ ਲਈ
ਨਹੀਂ ਨਹੀਂ ਮੈਂ ਪੀ ਲੈਣੀ ਕੋਈ ਨਹੀਂ ਮੈਂ ਪੀ ਲੈਣੀ ਨਹੀਂ ਪੀਣੀ?
ਨਹੀਂ ਮੈਂ ਨਹੀਂ ਪੀਣੀ। ਤੇ ਮੈਂ ਕੋਈ ਨਹੀਂ ਪੀ ਲੈਣੀ ਘਰੋਂ। ਫਿਰ ਆਵੀਂ ਕਿਤੇ ਕਰਾਂ ਗੱਲ ਤੇਰੇ ਨਾਲ।
ਚੰਗਾ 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 ਚੰਗਾ।
ਆਹੋ ਮੈਂ ਨਾ ਜਾਵਾਂ ਫਿਰ ਸਬਜ਼ੀ ਸੁਬਜ਼ੀ ਟਾਈਮ ਕੱਢ ਕੇ ਜਦੋਂ ਦਾ ਵਿਆਹ ਤੂੰ ਆਈ ਨੀ ਮੈਂ
ਐਂ ਕਰ ਲੋ
ਨਹੀਂ ਨਹੀਂ ਆਉਂਗੀ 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 ਕਿੱਥੇ ਮੈਂ ਆਉਣ
ਗੱਲਬਾਤ ਕਰਨੀ ਕੋਈ ਤੇਰੇ ਨਾਲ ਗੱਲ ਤੇ
ਹਾਂ ਇਹ ਤਾਂ ਮੇਰੀ ਮੰਮੀ ਆਂਦੀ ਹੁੰਦੀ ਤੇ ਇੱਕ ਇੱਕ ਗੁਆਂਢ ਦੂਜੀ ਗੁਆਂਢ ਨਾਲ ਜਾ ਕੇ ਨਾ ਚੁਗਲੀਆਂ ਕਰਦੇ ਤੂੰ ਚੁਗਲੀ ਕਰਨੀ ਹੁੰਦੀ, ਮੈਨੂੰ ਪਤਾ ਤੁਹਾਡਾ ਸਾਰਾ
ਜੋਗੀ ਰਹਿ ਗਈ ਪ੍ਰੀਤ ਚੁੱਪ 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 ਕਰ ਜਾ ਵੀ ਨਹੀਂ ਬੋਲੀ ਜਾਂਦਾ ਇੰਨਾ।
ਹਾਏ ਕੁੜੇ ਆ ਕੀ ਲੈ ਆਂਦਾ ਇਹਨੇ
ਆਹ ਕਿਤਾਬ ਜੀ ਦੇ ਦੇ ਮੈਨੂੰ। ਰੋਟੀਆਂ ਵਲੇਟਿਆ ਕਰੂੰ ਮੈਂ।
ਕੁੜੇ ਮੇਰੀ ਕੁੜੀ ਦੀ ਐ ਸਕੂਲ ਜਾਣਾ।
ਨਹੀਂ ਨਹੀਂ ਚੁੱਪ ਕਰ ਜਾ ਨਹੀਂ ਚੁੱਪ ਕਰ ਜਾ। ਆਵੇਂ ਤੂੰ ਲਵਾਤੀ ਕਿ ਨਹੀਂ ਡੰਡ ਲਵਾਤੀ ਕਿ ਨਹੀਂ ਮੇਰੀ?
ਆਵੇ
ਨਹੀਂ ਮੈਂ ਤੇ ਪਰਦੇ ਪਾਉਂਦੀ ਵੀ ਉਹ ਪੜ੍ਹੀ ਆ ਐਮਏ ਕੀਤੀ ਪੀਐਚਡੀ ਕੀਤੀ। ਨਿਕਲ ਗਿਆ ਕੀ ਕੱਕੇ ਕੁੱਕੇ ਦੇ ਬਿਹਾਰੀਆਂ ਭਿਊਰੀਆਂ ਦੱਸਣ ਦਈ। ਅੰਗਰੇਜ਼ੀ ਦੀ ਕਾਪੀ ਤੇ ਤੂੰ ਪੰਜਾਬੀ ਚ ਬੋਲਣ ਦਈ। ਹਿੱਲੀ ਜੀ ਡੰਡ ਲਵਾ ਕੇ ਸੁੱਟਤੀ ਛੱਤੀ ਛੱਤੀ ਗੱਲਾਂ ਕਰੂਗੀ। ਆਂਢ ਗੁਆਂਢ ਵੇਖੀ ਸਾਰੇ ਤੈਨੂੰ ਭੰਡਦੀ ਬੇਸ਼ਰਮੇ।
ਛੱਤੀ ਨਹੀਂ ਇਹ ਛੱਤੀ ਤੋਂ ਵੱਧ ਗੱਲਾਂ ਕਰਕੇ ਗਈ। ਤੁਸੀਂ ਕਿਹਾ ਛੱਤੀ ਕਰੂਗੀ ਬਸ।
ਜਾ ਚੱਲ ਜਾ ਆ ਲੈ ਜਾ ਚਾਹ ਤੇ ਆਪਦੇ ਸਿਰ ਚ ਪਾ ਲਾ ਚੰਗਾ ਅੰਦਰ ਜਾ ਕੇ।
ਹੈਂ ਸੱਚ?
ਸਾਡੇ ਚ ਪਾਣਾ
ਅੱਗੇ ਚ ਪਾ ਲਾ ਅੰਦਰ ਜਾ ਕੇ ਜਾ ਰੱਖ ਇਹਨਾਂ ਨੂੰ।
ਮੈਂ ਪੀ ਲੈਣੀ ਆ।
ਨੀ ਆ ਨਾ ਪੀ ਨੀ ਨਹੀਂ ਏਦਾਂ ਝੂਠੀਆਂ ਮਿੱਠੀਆਂ ਚਾਵਾਂ ਪੀਦੀਆਂ ਉੱਠ ਜਾ ਚਾਹ ਵੇਲਾ ਚਾਹ ਰੱਖਿਆ। ਜਾਨ ਤੋਂ ਕੀ ਕੀਤੀ? ਬੜੀ ਜਾਨ ਤੋਂ ਕੀ ਕੀਤੀ ਇਹਨੇ।
ਹਾਏ ਕਿੰਨਾ ਠੰਡਾ ਮੌਸਮ ਲੱਗਦਾ ਮੀਂਹ ਮੂੰਹ ਪਿਆ ਕਿਤੇ। ਹਾਏ ਕਿੰਨਾ ਗੰਦ ਪਿਆ। ਇੰਜ ਕਰਦੀ ਆ ਭੈਣ ਨੇ ਸਵੇਰੇ ਸੁੱਖ ਠਾ ਦੇਣਾ ਮੈਨੂੰ ਉਹਨੇ ਕਹਿਣਾ ਝਾੜੂ ਲਾ। ਮੈਂ ਇੰਜ ਨਾ ਹੁਣੇ ਝਾੜੂ ਲਾ ਦਿੰਦੀ ਆਂ, ਅੰਦਰ ਵੜੀ ਹੋਣੀ ਆ। ਸੁੱਤੀ ਲੱਗਦਾ ਲੰਮੇ ਪੈ ਗਈ। ਮੈਂ ਹੁਣੇ ਝਾੜੂ ਲਾ ਕੇ ਹੁਣੇ ਹੀ ਵਿਹਲੀ ਹੋ ਕੇ ਸਾਰੇ ਕੰਮ ਕਰਕੇ ਤੇ ਸੌਂ ਜਾਂਦੀ ਹਾਂ। ਬਾਥਰੂਮ ਵੀ ਹੁਣੇ ਧੋ ਲੈਂਦੀ ਹਾਂ ਸਾਰੇ ਕੰਮ ਹੁਣੇ ਕਰ ਲੈਂਦੀ ਹਾਂ। ਸਵੇਰੇ ਸਵਖਤੇ ਹੀ ਠਾ ਦਿੰਦੀ ਮੈਨੂੰ ਭੂਤ ਜੀ ਸਵਖਤੇ ਹੀ ਉੱਠ ਪੈਂਦੀ। ਹਾਏ ਕਿੰਨਾ ਠੰਡਾ ਮੌਸਮ ਜੀ ਕਰਦਾ ਇੱਥੇ ਸੌਵਾਂ ਝਾੜੂ ਲਾਉਂਦੀ ਪਹਿਲਾਂ ਤੇ। ਐ ਵੇਲੇ ਕੰਮ ਕਰ ਲਓ ਵਧੀਆ ਨਹੀਂ ਸਗੋਂ ਸਵੇਰੇ ਸਵਖਤੇ ਉੱਠ ਕੇ ਪਹਿਲਾਂ 4 ਵਜੇ ਉੱਠੋ ਝਾੜੂ ਲਾਓ ਫਿਰ ਉਹ ਕਰੋ ਜੇ ਕਰੋ ਬਸ ਇਦਾਂ ਹੀ ਸਾਰਾ ਦਿਨ ਪਕਾਈ ਕਰਦੇ ਰਹੇ। ਸਾਰਾ ਦਿਨ ਪਕਾਈ ਕਰਦੇ ਰਹਿੰਦੇ ਮੇਰੇ ਸਰਾਣੇ ਆਪ ਤੇ ਕੁਛ ਕਰਦੀ ਨਹੀਂ ਭੈੜੀ ਜੀ ਤੇ ਮੈਨੂੰ ਆਂਦੀ ਹੁੰਦੀ ਆਹ ਕਰ ਲਾ ਉਹ ਕਰ ਲਾ ਆਹ ਕਰ ਲਾ ਬਸ ਇਹੋ ਕੁਛ ਚੱਲਦਾ ਰਹਿੰਦਾ। ਮੈਂ ਤਾਂ ਦਾ ਝਾੜੂ ਲਾ ਕੇ ਤੇ ਜਾ ਕੇ ਸੌਵਾਂ ਆਪਣਾ ਕੰਮ ਕਰਕੇ ਮੈਂ ਕਿਹਾ ਆਪੇ ਆਪਣਾ ਕੰਮ ਕਰਦੀ ਫਿਰੂ। ਮਾੜਾ ਮੋਟਾ ਲਾ ਦਿੰਦੀ ਇਹਨੂੰ ਬੜਾ ਪਤਾ ਲੱਗਣ ਡਿਆ। ਮੈਂ ਆਪਣੇ ਸਾਰੇ ਕੱਪੜੇ ਵੀ ਧੋ ਕੇ ਸੁੱਕਣੇ ਪਾ ਕੇ ਆਹ ਮੈਂ ਪਾਣੀ ਛੱਡਿਆ ਚੇਤਾ ਹੀ ਭੁੱਲ ਗਿਆ ਮੈਨੂੰ। ਕੱਪੜੇ ਸਾਰੇ ਧੁੱਪ ਗਏ ਤੇ ਪਾਣੀ ਛੱਡੇ ਤੇ ਚੇਤਾ ਹੀ ਭੁੱਲ ਗਿਆ। ਇੱਕ ਚੁੰਨੀ ਰਹਿ ਗਈ ਇੱਕ ਧੋ ਕੇ ਸੁੱਕਣੇ ਪਾ ਦੇਣੀ ਬਸ ਕੰਜਾ ਜਿਹਾ ਮੈਂ ਨਾ ਭਰਤਾ ਹੀ ਲੀੜਿਆਂ ਦਾ ਸਾਰਾ ਹੀ। ਆਹ ਪਤਾ ਨਹੀਂ ਕਿੱਥੋਂ ਲਿਆਂਦਾ ਹੀ ਵੰਨ ਸਵੰਨੇ ਭੂਤ ਜੇ ਬਣਿਆ ਕੋਈ ਐ ਨੂੰ ਮੂੰਹ ਚੁੱਕਿਆ ਕਿਸੇ ਨੇ ਐ ਨੂੰ ਮੂੰਹ ਚੁੱਕਿਆ। ਸਾਡੇ ਤੇ ਰੱਸੀ ਹੁੰਦੀ ਸੀ ਉੱਥੇ ਰੱਸੀ ਤੇ ਅਸੀਂ ਲੀੜੇ ਸੁੱਕਣੇ ਪਾਉਂਦੇ ਹੁੰਦੇ ਆ ਆ ਇੱਥੇ ਹੀ ਆਣ ਕੇ ਵੇਖਿਆ ਮੈਂ ਪਤਾ ਨਹੀਂ ਕੀ ਆਂਦੇ ਇਹਨੂੰ ਉਹ ਭੈਣ ਜੀ ਪਤਾ ਨਹੀਂ ਕੀ ਆਖੀ ਜਾਂਦੀ ਰਹਿੰਦੀ ਉਹਨੂੰ। ਹੈਗੀ ਨਿੱਕੀ ਤੇ ਮੈਨੂੰ ਵੱਡੀ ਬਣਦੀ ਮੈਂ ਵੀ ਨਹੀਂ ਕਿਹਾ ਕਰਨਾ ਨਾ ਹੀ ਲਿਆ ਕਰਨਾ ਉਹਦਾ
ਕਰਮੋ।
ਕੰਮ ਸਾਰੇ ਕੱਪੜੇ ਮੇਰੇ ਝਾੜੂ ਨਿਕਲਦਾ
ਹੈ ਨਹੀਂ ਕਿੱਥੇ ਆ? ਕਰਮੋ ਕਿੱਥੇ ਆ?
ਕੌਣ ਕਰਮ
ਝਾੜੂ ਲਈ ਜਾਂਦੇ। ਹਾਂ ਮੈਂ ਆਈ ਹਾਂ ਕਰਮੋ ਕੋਲੋਂ ਸਬਜ਼ੀ ਲੈਣ ਕਿੱਥੇ ਤੇਰੀ ਦੀਦੀ?
ਆ ਕਿੱਥੇ ਕੌਲੀ ਕਿੱਥੇ ਚੁੱਕੀ ਹੈ? ਸਬਜੀ ਤੇਰੇ ਜੋਗੀ ਥੋੜੀ ਧਰੀ ਮੈਂ ਆਪਣੇ ਜੋਗੀ ਧਰੀ। ਚੁੱਕ ਤੁਰਦੀ ਬਣ ਤੇ ਕੇ ਕੌਲੀ ਜੀ ਆਪਣੀ। ਐ ਵੇਲੇ ਝਾੜੂ ਸੱਚ ਹਾਂ ਚੇਤਾ ਆ ਗਿਆ ਕੀ ਨਾਂ ਲਿਆ ਸੀ?
ਨਹੀਂ ਕਰਮੋ ਕਿੱਥੇ ਆ ਦੀਦੀ
ਹਾਏ ਉਹਦਾ ਨਾਂ ਕਰਮੋ ਆ, ਕਰਮੋ ਉਹਦਾ ਨਾਂ।
ਹੈ ਤੇ ਕਰਮੋ ਆ ਤੇ ਤੇ ਦੀਦੀ ਲੱਗੀ ਨਾ ਤੇਰੀ ਵੱਡੀ ਜਠਾਣੀ
ਮੇਰੇ ਨਾਲ ਨਿੱਕੀ ਏ ਮੈਂ ਦੀਦੀ ਦੂਦੀ ਨਹੀਂ ਕਹਿਣਾ ਮੈਂ ਤੇ ਕਰਮੋ ਹੀ ਕਹੂੰ ਪਤਾ ਲੱਗ ਗਿਆ ਮੈਨੂੰ ਪਹਿਲਾਂ ਨਹੀਂ ਸੀ ਪਤਾ ਕਰਮੋ ਦਾ। ਅੱਛਾ ਉਹਦਾ ਨਾਂ ਕਰਮੋ ਆ? ਹਾਂ ਕਰਮੋ ਲਿਆ ਕਰੂੰਗੀ ਇਹ ਕਿੱਡਾ ਸੋਹਣਾ ਨਾਂ ਰੱਖਿਆ ਕਰਮੋ
ਕਰਮੋ
ਦੱਸ ਕੀ ਕਰਨਾ ਵਾ ਕੀ ਮੈਂ ਆਖਣੀ ਸਬਜੀ ਨਹੀਂ ਹੈਗੀ ਫੇਰ ਕਰਮੋ ਕਰਮੋ ਲਾਈ।
ਮੈਂ ਕਰਮੋ ਦਾ ਕੰਮ ਆਈ ਆ ਉਹਨੂੰ ਮੈਂ ਕਿਹਾ ਸੀਗਾ
ਮੇਰੀ ਗੱਲ ਸੁਣ ਤੂੰ ਵੀ ਐਵੇਂ ਦੇ ਕੰਮ ਕਰ ਲੈਂਦੀ ਨਹੀਂ ਸਾਰੇ। ਮੈਂ ਵੇਲਾ ਆ ਵੇਲੇ ਲੀੜੇ ਧੋ ਕੇ ਇੱਥੇ ਦਾ ਟੂਟੀ ਵੀ ਤੇ ਟੰਗ ਤੇ ਸਾਰੇ ਹੀ। ਤੇ ਚਾ-
ਕੌਣ ਵਾਜਾਂ ਮਾਰੀ ਜਾਂਦਾ?
ਮੈਂ ਆਈ ਆ ਕਰਮੋ ਸਬਜ਼ੀ ਲੈਣ।
ਅੱਛਾ।
ਹਾਂ।
ਐ ਵੇਲੇ ਝਾੜੂ ਲਾਉਣ ਦੀ ਕੀ ਚੱਕਰ ਆ ਸਵੇਰ ਦਾ ਨੀ ਲੱਗਾ
ਸਵੇਰੇ ਅਸੀਂ ਜਾਣਾ ਕਿਤੇ ਸਵੇਰੇ ਜਾਣਾ ਸੀ ਵਾਂਢੇ ਜਾਣਾ।
ਚੁੱਪ ਕਰ ਪ੍ਰੀਤ ਭੈਣ ਦੀਦੀ ਆਈ ਤੇਰੀ ਵੱਡੀ ਇਹਨੂੰ ਕਿ ਬਾ ਮੰਜ ਅੰਦਰ ਨਹੀਂ ਲੈ ਜਾ ਸਬਜ਼ੀ ਮੰਗਦੀ ਸਬਜ਼ੀ ਪਾ ਕੇ ਦੇ ਮਾਸਾ।
ਨਹੀਂ ਚੱਲ ਬਹਿਣਾ ਨੀ ਗਾ ਮੈਂ ਮੈਨੂੰ ਸਬਜ਼ੀ ਪਾ ਦੇ ਨਿਆਣੇ ਆ ਘਰੇ ਬਾਹਰ। ਤੇ ਨਾਲੇ ਐ ਵੇਲੇ ਮੈਂ ਕਿਹਾ ਸ਼ਾਇਦ ਮੇ- ਸਵੇਰ ਦਾ ਲੱਗਾ ਨਹੀਂ ਗਏ ਗਏ ਕਿਤੇ ਕਿ
ਨਹੀਂ ਉਹਦੇ ਆ ਇਹਨੂੰ ਜੀ- ਜੀ ਕਾਹਲਾ ਜਿਹਾ ਪੈਂਦਾ ਨਾ ਤੈਨੂੰ ਸਫਾਈ 'ਚ ਰਹਿਣ ਹੋ ਰਹੀ ਆ। ਇਹਨੂੰ ਇਹ ਵੀ ਮਾੜਾ ਮੋਟਾ ਵੀ ਕੱਖ ਨਾ ਖਿਲਰੇ ਤਾਂ ਤਾਂ ਦਾ ਝਾੜੂ ਲਾ ਦਿੰਦੀ ਆ।
ਅੱਛਾ ਆ ਵੀ ਹੋਣੀ ਕੰਮ
ਅਗਰ ਹੋਰ ਆ ਮੇਰਾ ਸਾਰਾ ਹੀ ਕੰਮ ਕੀਤਾ ਈ, ਲੀੜੇ ਲੱਤਾ ਧੋ ਕੇ ਮੇਰਾ ਕਿੱਡਾ ਸੋਹਣਾ ਬਣਾ ਕੇ ਪਾਇਆ ਈ।
ਹਾਂ ਹਾਏ ਉੱਤੋਂ ਕਾਲੇ ਚੜੀ ਪੈ ਅੱਧੀ ਰਾਤ ਹੋਈ ਪਈ ਐ ਵੇਲੇ ਕੱਪੜੇ ਧੋ
ਨਹੀਂ ਇਸ ਲਈ ਵਧੀਆ ਸਗੋਂ ਮੁੜ ਕੇ ਸਵੇਰੇ ਸੁੱਖ ਸੇ-
ਤੇ ਕਿਉਂ ਐ ਵੇਲੇ ਐ ਵੇਲੇ ਨਹੀਂ ਕੱਪੜੇ ਧੋ ਸਕਦੇ?
ਹੈ ਤੇ ਚੱਲ ਕੋਈ ਨੀ ਗਾ ਮੈਨੂੰ ਸਬਜ਼ੀ ਦੇ ਦੇ ਫਿਰ।
ਨਾ ਇਹਨੂੰ ਮੈਂ ਕਿਹਾ ਹੈ ਸਬਜ਼ੀ।
ਮੈਂ ਸਬਜ਼ੀ ਕਿਹੜੀ ਬੋਲੀ ਦਾ ਦੀਦੀ ਵੱਡੀ ਸਬਜ਼ੀ ਲੈਣ ਆਈ ਤੇ ਮਾਸਾ ਸਬਜ਼ੀ
ਐ ਨੀ
ਮੈਂ ਵੱਡੀ ਮੈਂ
ਦੇ ਦੇ।
ਨਾਲੇ ਉਦੋਂ ਤਾਂ ਮੇਰੀ ਛੱਤੀ ਛੱਤੀ ਗੱਲਾਂ ਕੀਤੀਆਂ ਨਾ ਇਹ ਹੈ ਨੀ ਨਾਲੇ ਮੈਂ ਤੈਨੂੰ ਇੱਕ ਸ਼ਾਮੀ ਪੰਜ ਵਜੇ ਮਹੀਨਾ ਹੋ ਗਿਆ ਗੱਲ ਨੂੰ ਤੇ ਪੰਜ ਵਜੇ ਝਾੜੂ ਲਾਉਂਦੇ ਤੇ ਮੇਰੀ ਗੋਡੇ ਗੋਡੇ ਤੂੰ ਡੰਡ ਲਾਈ ਐ ਇਹ ਵੇਲੇ ਕੋਈ ਲਾਉਂਦਾ ਝਾੜੂ ਪੋਚਾ ਹੈ?
ਵੱਡੀ ਆ ਇੱਧਰ
ਨਹੀਂ ਹਾਏ ਹਾਏ ਪੰਮੋ ਪੜ੍ਹੀ ਲਿਖੀ ਆ ਨਾ ਪੜ੍ਹੀ ਲਿਖੀ ਉਹ ਨਹੀਂ ਇਹਨਾਂ ਗੱਲਾਂ ਨੂੰ ਮੰਨਦੀ ਨਹੀਂ ਆ।
ਤੇ ਹੁਣ ਤੂੰ ਕੀ ਹੋ ਗਿਆ ਤੈਨੂੰ?
ਉਹ ਨਹੀਂ ਮੈਂ ਨੀ ਇਹਨਾਂ ਗੱਲਾਂ ਨੂੰ ਮੰਨਦੀ। ਇਹਨੇ ਪਤਾ ਇੰਨੀ ਤੇ ਪੜ੍ਹਾਈ ਕੀਤੀ ਕੀ ਉਹ ਐਮਏ ਕੀਤੀ ਆ ਇਹ ਇਹਨਾਂ ਗੱਲਾਂ ਨੂੰ ਮੰਨਦੀ ਨਹੀਂ ਆ ਤਾਂ ਕਰਕੇ ਕਹਿਣ ਦੇ ਤੈਨੂੰ।
ਪੜ੍ਹਾਈ ਬੜੀ ਕੀਤੀ ਮੈਂ ਤਾਂ ਕੱਲ੍ਹ ਦੀ ਨਾ ਕਰਮਾਂ ਇਸ ਗੱਲਾਂ ਤੋਂ ਹੈਰਾਨ
ਹਾਂ।
ਮੈਂ ਕੀਤੀ ਐ ਪੜ੍ਹਾਈ।
ਪਰੇਸ਼ਾਨ ਜੀ ਹੋਈ
ਜਾ ਪ੍ਰੀਤ ਤੂੰ ਸੌ ਜਾ ਕੇ ਅੰਦਰ। ਜਾ ਸਵੇਰ ਦੀ ਕੰਮ ਕੁਮ ਕੀਤਾ ਤੇ ਫੇਰ ਹੀ ਥੱਕੀ ਆ ਲੈ ਵੱਡੇ ਮੈਂ ਕਿ ਤੂੰ ਆ ਪ੍ਰੀਤ ਚੁੱਪ ਕਰ ਤੈਨੂੰ ਮੈਂ ਜਿੰਨਾ ਬੁਲਾਵਾਂ ਨਾ ਓਨਾ ਬੋਲਿਆ ਕਰ।
ਮੇਰਾ ਨਾਂ ਨਹੀਂ ਲੈਣਾ ਤੈਨੂੰ ਵੱਡੀ ਨਹੀਂ ਐ ਤੇਰੇ ਨਾਲ ਵੱਡੀ ਮੈਂ ਤੇਰਾ ਮੇਰਾ ਨਾਂ ਨਹੀਂ ਲੈਣਾ ਦੀਦੀ ਕਹਿਣਾ
ਉਹ ਕੋਈ ਨਹੀਂ ਉਹ ਪੜ੍ਹੀ ਲਿਖੀ ਹੈ ਨਾ ਉਹ ਗੱਲ ਜ਼ਿਆਦਾ ਬਰਦਾਸ਼ਤ ਨਹੀਂ ਕਰਦੀ ਉਹ ਲਿਮਟ ਦਾ ਬੋਲਣਾ ਸਿੱਖੀ।
ਹੈ ਨੀ ਪੜ੍ਹੀ ਲਿਖੀ ਵਾਲੀ ਗੱਲ ਤੇ ਕਰਮ ਕੰਨ ਪਰਦੇ ਪਾਉਣੀ ਮੈਨੂੰ ਤੇ ਨਾ ਕੋਈ ਗੱਲ ਹੋਰ ਹੀ ਲੱਗਦੀ
ਜਾ ਮੇਰੀ ਸੁਣ ਲੈ ਗੱਲ ਐਵੇਂ ਲੋਕਾਂ ਦੇ ਘਰ 'ਚ ਝਾਤੀਆਂ ਨਹੀਂ ਮਾਰੀਦੀਆਂ ਹੁੰਦੀਆਂ। ਤੈਨੂੰ ਚੰਗੀ ਭਲੀ ਤਾਂ ਸਾਡੀ ਹੈਗੀ ਆ। ਤੂੰ ਇਹਨੂੰ ਕਿਉਂ ਇਹਨਾਂ ਦੀਆਂ ਗੱਲਾਂ ਕਰਦੀ? ਉਹ ਹੀ ਨਾ ਤੇਰੇ ਕੋਲ ਸੋਹਣੀ ਸੁਨੱਖੀ ਵੇਖ ਕੇ ਨਾ ਜਰੀ ਨਹੀਂ ਜਾਂਦੀ।
ਮੈਂ ਕਰਮੋ ਗੱਲ ਨਹੀਂ ਕੀਤੀ ਮੈਂ ਤੇ ਕੱਲ੍ਹ ਤੂੰ ਨਹੀਂ ਪੜ੍ਹੀ ਲਿਖੀ ਜੇ ਜ਼ਿਆਦਾ ਪੜ੍ਹੀ ਲਿਖੀ ਕੱਲ੍ਹ ਤੇ ਮੈਂ ਪੜ੍ਹਾਉਣ ਆਈ ਕੁੜੀ ਦਾ ਕੰਮ ਹੀ।
ਨਹੀਂ ਆਪਣੇ ਝਾੜੂ ਲਾਉਣਾ ਵਿਚਾਰ ਕਰਦੀ ਝਾੜੂ ਨਹੀਂ ਲਾਉਣਾ ਠੀਕ ਨਾ ਤੂੰ ਸੌਂ ਜਾ ਕੇ।
ਚੱਲ ਸਬਜ਼ੀ ਹੈਗੀ ਕਿ ਮੈਂ ਜਾਵਾਂ ਫਿਰ?
ਨਹੀਂ ਨਹੀਂ ਸਬਜ਼ੀ ਲਿਆ ਪਾਵਾਂ ਕਮਲੀਏ ਤੈਨੂੰ ਨੀ ਸਬਜ਼ੀ ਪਾ ਕੇ ਦੇਣੀ ਤੇ ਹੋਰ ਕਿਹਨੂੰ ਪਾ ਕੇ ਦੇਣੀ ਤੇ ਹੋਰ ਕਿਹਨੂੰ ਦੇਣੀ ਚੰਗਾ
ਚੱਲ ਪਾ ਦੇ।
ਐ ਕਰਮੋ ਕਰਮੋ ਰੁਕ। ਆ ਕੌਲੀ ਦੇ ਮੈਨੂੰ ਕੌਲੀ ਦੇ ਦੇ ਮੈਨੂੰ।
ਹਾਂ
ਸਬਜ਼ੀ ਮੈਂ ਤਾਂ ਨਹੀਂ ਮੇਰੇ ਪ੍ਰਾਹੁਣੇ ਨੇ ਖਾਣੀ ਸਬਜ਼ੀ।
ਤੇ ਕਰਮੋ ਕੌਣ ਹੁੰਦੀ? ਹਾਏ ਹਾਏ ਨੀ ਦੇ ਰਹੀ ਆ ਕੋਈ
ਇਹ ਇਹਨੇ ਇਹਨੇ ਦੱਸਿਆ ਇਹਨਾਂ ਨੇ ਕਰਮਾਂ ਨੇ ਦੱਸਿਆ। ਨਹੀਂ ਮੇਰੀ ਗੱਲ ਸੁਣ।
ਤੂੰ ਤੇ ਮੈਂ ਆਉਣੀ ਆ
ਮੇਰੀ ਮੇਰੀ ਮੰਮੀ ਕਹਿੰਦੀ ਮੇਰੀ ਮੰਮੀ ਕਹਿੰਦੀ ਵੱਡਿਆਂ ਨੂੰ ਦੀਦੀ ਕਹਿੰਦੇ।
ਵੀ ਇਹ ਕੀ ਕਰੀ ਜਾਂਦੀਆਂ? ਮੈਨੂੰ ਹਾਏ ਵੀ ਇਹ ਕੀ ਕਰੀ ਜਾਂਦੀਆਂ? ਮੈਨੂੰ ਤੇ ਜਿਹੜੇ ਹਿਸਾਬ ਨਾਲ ਹਿਸਾਬ ਕਿਤਾਬ ਹੁੰਦੀ ਪੜ੍ਹੀ ਲਿਖੀ ਪੜ੍ਹੀ ਲਿਖੀ ਮੈਂ ਕਿਤੇ ਬੰਦੇ ਨਹੀਂ ਪੜ੍ਹੇ ਲਿਖੇ ਵੇਖੇ ਹੈਂ? ਮੈਨੂੰ ਤੇ ਇਹ ਦਾਲ 'ਚ ਕੁਝ ਕਾਲਾ ਲੱਗਦਾ ਦਾਲ 'ਚ ਕਾਲਾ ਕੀ ਦਾਲ ਹੀ ਸਾਰੀ ਕਾਲੀ ਲੱਗਦੀ।
ਪੰਮੋ ਕੀ ਹੋ ਗਿਆ ਵਾ?
ਕੁਝ ਨਹੀਂ ਮੈਂ ਤੇ ਸਬਜ਼ੀ ਦੇਣੀ ਤੇ ਦੇ ਮੈਂ ਭੈਣਾ ਮੇਰੇ ਤੇ
ਆ ਲੈ ਸਬਜ਼ੀ ਲੈ ਲੈ ਮੇਰੀ ਸੁਣ ਗੱਲ ਉਹ ਨਾ ਉਦਾਂ ਹੀ ਜ਼ਿਆਦਾ ਪੜ੍ਹੀ ਲਿਖੀ ਆ ਤੇ ਜਿਹੜਾ ਜ਼ਿਆਦਾ ਪੜ੍ਹ ਲਿਖ ਜਾਂਦਾ ਨਾ ਉਹਦਾ ਦਿਮਾਗ ਖਰਾਬ ਹੋ ਜਾਂਦਾ। ਇਹ ਜ਼ਿਆਦਾ ਮਾਪਿਆਂ ਨੇ ਪੜ੍ਹਾ ਛੱਡੀ ਉਹ ਹੀ ਊੜੀਆਂ ਮੱਤ ਜਿਹੀਆਂ ਜ਼ਿਆਦਾ ਕਰਦੀ ਆ। ਤੇ ਤੂੰ ਐਵੇਂ ਸ਼ਰੀਕੇ 'ਚ ਗੱਲ ਨਾ ਕਰੀ ਕਿਸੇ ਕੋਲੇ।
ਨਹੀਂ ਨਹੀਂ ਕਿਤੇ ਉਹ ਗੱਲ ਨਹੀਂ ਮੈਂ ਕਿਉਂ ਗੱਲ ਕਰਨੀ ਦੱਸ ਮੈਂ ਤੇ ਤੇਰੇ ਘਰ ਨੇਤਾ ਆਉਣਾ ਜਾਣਾ ਆਹੋ ਪਰ ਮੈਂ ਤੇ ਤੇਰਾ ਹਿਸਾਬ ਕਿਤਾਬ ਨਹੀਂ ਤੂੰ ਤੇ ਮੇਰੇ ਤੋਂ ਵੀ ਕੋਈ ਗੱਲ ਨਹੀਂ ਕਦੀ ਕੀਤੀ।
ਆਹੋ ਤੈਨੂੰ ਪਤਾ ਆਪਣਾ ਹਾਂ ਨੇਤਾ ਆਉਣਾ ਜਾਣਾ ਮੇਰਾ ਘਰ ਨਾ ਬਣਦੀ ਐਵੇਂ ਕੀ ਗੱਲ ਕਰਾਂ ਜਦੋਂ ਚੰਗੀ ਭਲੀ ਤੇ ਹੈਗੀ ਤੇ ਗੱਲ ਕੀ ਕਰਾਂ?
ਆਹੋ ਵੈਸੇ ਇਹ ਵੀ ਮੈਂ ਸੁਣਿਆ ਜਿਹੜਾ ਜ਼ਿਆਦਾ ਪੜ੍ਹ ਲਿਖ ਜਾਂਦੇ ਉਹਨਾਂ ਦੇ ਦਿਮਾਗ 'ਚ ਫਰਕ ਪੈ ਜਾਂਦਾ। ਨਹੀਂ ਕਿਤੇ ਉਹ ਤੇ ਨਹੀਂ ਗੱਲ ਆ ਵੀ ਦਿਮਾਗ 'ਚ ਫਰਕ ਪਈ ਜਾਂਦੇ ਲੈਂਦੀ ਪੜ੍ਹ ਪੜ੍ਹ ਕੇ।
ਨਹੀਂ ਇੰਨਾ ਫਰਕ ਨਹੀਂ ਉਹ ਜਦੋਂ ਤੇਰੇ ਪਤਾ ਪੜ ਪੜ ਕੇ ਤੇ ਓਵਰ ਜੀ ਹੋਈ ਪਈ ਆ ਉਹਨੂੰ ਜਦੋਂ ਬੋਲਣ ਲੱਗਦੀ ਨਾ ਉਹਨੂੰ ਕੁਛ ਪਤਾ ਨਹੀਂ ਲੱਗਦਾ। ਤੇ ਐਵੇਂ ਨਾ ਮੇਰੀ ਭੈਣ ਤੇ ਐਵੇਂ ਸ਼ਰੀਕੇ 'ਚ ਗੱਲਾਂ ਨਾ ਕਰੀ ਤੇ ਨੱਕ ਨਾ ਵਢਾ ਦੀ ਮੇਰੀ ਵੇਲਾ। ਚੰਗੀ ਭਲੀ ਸੋਹਣੀ ਸੁਨੱਖੀ ਆ ਕੁਛ ਨਹੀਂ ਹੋਇਆ ਇਹਨੂੰ ਉਹ ਤੇ ਵਾਧੀਆਂ ਘਟੀਆਂ ਜੇ ਮਾਰ ਜਾਂਦੀ ਆ।
ਚੱਲ ਮੈਂ ਜਾਵਾਂ ਚੱਲ ਕੋਈ ਨੀ ਗਾ ਮੈਂ ਜਾਵਾਂ ਫਿਰ ਤੇਰੀਆਂ ਤੇ ਗੱਲਾਂ ਨਹੀਂ ਮੁੱਕਣੀਆਂ।
ਹੁਣ ਪੱਕੀ ਗਈ ਪੱਕੀ ਓ ਪੱਕੀ।
ਹਾਂ ਨਹੀਂ ਨਹੀਂ ਪੱਕੀ ਆ।
ਹਾਂ।
ਚਲੋ, ਮੈਂ ਕੀ ਲੈਣਾ ਬਹੁਤੀ ਪੜ੍ਹੀ ਲਿਖੀ ਹੋਵੇ ਜਾਂ ਅਨਪੜ੍ਹ ਹੋਵੇ ਮੈਨੂੰ ਤਾਂ ਤੇਰੇ ਨਾਲ ਵਾ ਬਸ ਲੈਣ ਦੇਣ ਦੀ ਨਾ ਬਸ ਮੈਨੂੰ ਤਾਂ ਉਹਨਾਂ ਨਾਲ ਲੱਗਦੀ ਹੈ ਗੱਲ ਹੋ ਗਈ।
ਲੈ ਲਾ ਹੈ ਕਿ ਨਹੀਂ? ਕੰਜਰੀ ਨੇ ਡੰਡ ਲਵਾ ਕੇ ਤੇ ਸੁੱਟ ਦਿੱਤੀ ਸਾਰਾ ਭੇਤ ਉਹਦੇ ਅੱਗੇ ਖੁੱਲ ਗਿਆ ਵਾ ਹੈਂ। ਐਡੀ ਕਿਤੇ ਮੈਂ ਪ- ਪੱਟੀਆਂ ਪੜਾਉਂਦੀ ਰਹਿੰਦੀ ਆ ਵੀ ਨਾ ਕਰ ਨਾ ਕਰ ਵੀ ਪਰ ਕਿੱਥੇ ਆਖੇ ਲੱਗਦੀ ਸਾਰੇ ਹੀ ਆਪਦੇ ਲੱਛਣ ਅੱਜ ਵਿਖਾ ਦਿੱਤੇ ਆ। ਹੇ ਰੱਬਾ ਕਿੱਥੋਂ ਨਕੰਮੀ ਪੱਲੇ ਪਾਤੀ ਕਿੱਥੇ ਸਾਡੇ ਕਰਮਾਂ 'ਚ ਰੱਖੀ ਹੋਈ ਸੀ। ਕੀ ਬੰਦਾ ਕਵੇ ਤੇ ਕੀ ਨਹੀਂ ਛੱਤੀ ਘਰਾਂ 'ਚ ਜਾ ਕੇ ਤੇ ਗੱਲਾਂ ਕਰੂਗੀ ਇਹਦੀ ਮੈਂ ਗੁੱਤ ਪੁੱਟਦੀ ਮੈਨੂੰ ਕੋਈ ਅੰਦਰ ਜਾ ਲੈਣ ਦੇ।
ਨਹੀਂ ਤੂੰ ਝਾੜੂ।